ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਡਿਜ਼ਾਈਨ ਦਿਖਾਵਾਂਗੇ ਜਿਹੜਾ ਕਿ ਆਪਣਾ ਡਿਜ਼ਾਈਨ ਭੈਣ ਨੇ ਆਪਾਂ ਨੂੰ ਮਾਡਲ ਪਿਕ ਸੈਂਡ ਕੀਤੀ ਸੀ, ਉਹ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਸੀ। ਆਪਾਂ ਉਹਨਾਂ ਨੂੰ ਤਿੱਲਾ ਵਰਕ ਦੇ ਵਿੱਚ ਬਹੁਤ ਹੀ ਬਹੁਤ ਹੀ ਘੱਟ ਰੇਂਜ ਦੇ ਵਿੱਚ ਰੈਡੀ ਕਰਕੇ ਦਿੱਤਾ ਹੈਗਾ ਤੇ ਉਸ ਡਿਜ਼ਾਈਨ ਨੂੰ ਆਪਾਂ ਰਿਪੀਟ ਦੇ ਉੱਪਰ ਜਿਹੜਾ ਫੇਰ ਰੈਡੀ ਕਰ ਰਹੇ ਹਾਂ। ਕਈ ਭੈਣਾਂ ਮੈਨੂੰ ਕਹਿੰਦੇ ਨੇ ਵੀ ਤੁਸੀਂ ਉਹੀ ਸੂਟ ਉਹੀ ਕਲਰ ਦਾ ਦਿਖਾ ਰਹੇ ਹੋ। ਭੈਣ, ਉਹ ਸੋਲਡ ਹੋ ਜਾਂਦਾ ਗਾ ਤੇ ਉਸ ਤੋਂ ਬਾਅਦ ਆਪਾਂ ਸੇਮ ਸੂਟ ਹੀ ਫੇਰ ਲਗਾ ਲੈਂਦੇ ਹਾਂ, ਕਿਉਂਕਿ ਆਪਾਂ ਸਾਰੇ ਸੂਟ ਖੁਦ ਤਿਆਰ ਕਰਦੇ ਹਾਂ। ਅੱਜ ਆਪਣੀ ਖੁਦ ਦੀ ਮਸ਼ੀਨ ਵਿੱਚ ਲੱਗੇ ਹੋਏ ਸੂਟ ਹੀ ਤੁਹਾਨੂੰ ਦਿਖਾਵਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਇੱਕ ਆਪਣੇ 1050 ਵਾਲੇ ਸੂਟ ਆਪਣੇ ਰੀਸਟਾਕ ਹੋ ਗਏ ਤੇ ਜਿਨ੍ਹਾਂ ਨੇ ਲਾਸਟ ਵਾਲੀ ਵੀਡੀਓ ਚੈੱਕ ਕਰ ਲਿਓ, ਉਸ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਜਿਹੜੀ ਆਪਾਂ ਨੇ ਹੈਂਡ ਵਰਕ ਦੀ ਕਲੈਕਸ਼ਨ ਪਾਈ ਸੀ ਜੀ। ਤੇ ਆਪਾਂ ਜਾਗੋ ਵਾਸਤੇ ਬਹੁਤ ਹੀ ਸੋਹਣੇ ਫੁਲਕਾਰੀ ਦੇ ਸੂਟ ਵੀ ਲੈ ਕੇ ਆਏ ਆਂਗੇ ਐਦਾਂ ਦੇ, ਤੇ ਜਿਹੜੇ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਹੁਣ ਭੈਣੋ ਕਰਨਾ ਕੀ ਹੈ, ਇੱਕ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੀ ਵੀ ਆਪਾਂ ਐਵੇਂ ਦੀਆਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਇਆ ਕਰੇ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਲਿਓ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ, ਜਾਂ ਕੋਈ ਮੇਰੀ ਭੈਣਾਂ ਜਿੱਦਾਂ ਸਾਡੀ ਇਹ ਵਾਲੀ ਮਸ਼ੀਨ ਲਗਾਈ ਹੋਈ ਆ, ਇਸ ਦੀ ਟ੍ਰੇਨਿੰਗ ਲੈਣਾ ਚਾਹੁੰਦੀ ਆ, ਸਿੱਖਣਾ ਚਾਹੁੰਦੇ ਆ, ਤਾਂ ਵੀ ਤੁਸੀਂ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਮੈਂ ਮੈਂਸ਼ਨ ਕਰ ਹੀ ਦੇਵਾਂਗੀ, 9855462231 ਵਾਲੇ ਨੰਬਰ ਤੇ ਤੁਸੀਂ 9854562231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਚਲੋ ਜੀ ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਆਪਾਂ ਅੱਜ ਵਾਲੇ ਸੂਟ ਰੈਡੀ ਕੀਤੇ ਆ। ਇਹਦੇ ਵਿੱਚ ਨਾ ਆਪਾਂ ਨੇ 3 ਸੂਟ ਰੈਡੀ, 6 ਸੂਟ ਰੈਡੀ ਕੀਤੇ ਸੀਗੇ। ਆਪਣੇ ਕੋਲੇ ਨਾ ਸਿਰਫ ਯੈਲੋ ਕਲਰ ਵਾਲੇ ਸੂਟ ਰਹਿ ਗਏ ਜੀ, ਬਾਕੀ ਸੂਟ ਕਸਟਮਰਾਂ ਦੇ ਸੀ, ਮੈਨੂੰ ਜਲਦੀ ਭੇਜਣੇ ਸੀਗੇ, ਉਹ ਤਾਂ ਕਰਕੇ ਦੇ ਤੇ ਵੀਡੀਓ ਬਣਾਉਣ ਦਾ ਆਪਾਂ ਨੂੰ ਟਾਈਮ ਨਹੀਂ ਮਿਲਿਆ ਹੈਗਾ ਜੀ। ਤੁਸੀਂ ਫਸਟਲੀ ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਸ਼ਰਟ ਦਾ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਹੈਵੀ ਕੰਮ ਹੋਇਆ ਹੋਇਆ ਸਾਰੀ ਸ਼ਰਟ ਦੇ ਫਰੰਟ ਦੇ ਉੱਪਰ। ਇਸ ਤੋਂ ਇਲਾਵਾ ਸਲੀਵਸ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਹੋਇਆ, ਹਜੇ ਇਹਦੀ ਵੀ ਜਿਹੜੀ ਇੱਕ ਸਲੀਵਸ ਰਹਿੰਦੀ ਹੈ ਵਰਕ ਕਰਨ ਵਾਲੀ ਜੀ। ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਹੋਇਆ। ਇੱਕ ਸੈਕਿੰਡ, ਆਪਾਂ ਤੁਹਾਨੂੰ ਬਾਹਾਂ ਤੇ ਲਗਾ ਕੇ ਵੀ ਦਿਖਾ ਦਿੰਦੇ ਹਾਂ। ਲਓ ਜੀ, ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੈ। ਇਹਨੂੰ ਤੁਸੀਂ ਅਗਰ 5 ਮੀਟਰ ਸੂਟ ਆਲ ਓਵਰ ਬਣਵਾਉਣਾ ਚਾਹੁੰਦੇ ਹੋ, ਆਲ ਓਵਰ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਇਹਨੂੰ ਲਹਿੰਗੇ ਜਾਂ ਘੱਗਰੇ ਨਾਲ ਬਣਵਾਉਣਾ ਚਾਹੁੰਦੇ ਹੋ, ਲਾਈਕ ਫਰੋਜ਼ੀ ਕਲਰ ਦਾ ਘੱਗਰਾ ਜਾਂ ਨਾਲ ਦਾ ਘੱਗਰਾ ਲਗਾ ਕੇ ਜਾਂ ਪਿੰਕ ਕਲਰ, ਕੋਈ ਵੀ ਕਲਰ ਦਾ ਘੱਗਰਾ ਲਗਾ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਇਹ ਵਾਲੇ ਡਿਜ਼ਾਈਨ ਨੂੰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਉਹ ਵੀ ਬਹੁਤ ਘੱਟ ਰੇਟ ਦੇ ਵਿੱਚ। ਇਹ ਆਪਣੇ ਕਸਟਮਰ ਨੂੰ ਜਿਹੜਾ ਵਿਦ ਦੁਪੱਟਾ ਸੂਟ, ਨੈਚੁਰਲ ਕਰੇਪ ਦਾ ਸੂਟ ਆ, ਚਨੂਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਵਰਕ ਹੋਇਆ, ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਕੰਮ ਹੋਇਆ ਤੇ ਸਲੀਵਸ ਦੇ ਉੱਪਰ ਕੰਮ ਹੋਇਆ ਹੈ। ਇਹ ਆਪਾਂ ਕਸਟਮਰ ਨੂੰ ਕੰਪਲੀਟ ਸੂਟ ਕਰਕੇ ਜਿਹੜਾ ਸਿਰਫ 3000 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਇਹਦੇ ਵਿੱਚ ਜਿਹੜੇ ਆਪਣੇ ਵਿਦਆਊਟ ਦੁਪੱਟਾ ਵਰਕ ਕੀਤੇ ਨੇ, ਓਨਲੀ ਜਿਹੜਾ ਆਪਣਾ ਰਹੂਗਾ ਦੁਪੱਟਾ ਨਾਲ ਰਹੂਗਾ, ਉਹ ਸੂਟ ਪਿਆ ਕਸਟਮਰ ਨੂੰ 2200 ਦਾ। ਅਗਰ ਤੁਸੀਂ ਇਹ ਆਪਣਾ ਵਿਦਆਊਟ ਦੁਪੱਟਾ ਹੀ ਲੈਣਾ ਚਾਹੁੰਦੇ ਹੋ, only 5 metre suit and shirt ਤੇ ਵਰਕ ਲੈਣਾ ਚਾਹੁੰਦੇ ਹੋ, ਤਾਂ ਇਹ ਸਿਰਫ ਆਪਾਂ ਸੂਟ ਜਿਹੜਾ ਦੇ ਰਹੇ ਹਾਂ ਜੀ 1900 ਰੁਪਏ ਦਾ ਦੇ ਰਹੇ ਹਾਂਗੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਆ। ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਸਟੱਫ ਭੇਜ ਕੇ ਵੀ ਸਾਡੇ ਕੋਲੋਂ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਜ਼ਰੂਰੀ ਨਹੀਂ ਵੀ ਤੁਸੀਂ ਸਾਡੇ ਕੋਲੋਂ ਸਟੱਫ ਲੈ ਕੇ ਜਿਹੜਾ ਵਰਕ ਕਰਵਾਉਣਾ। ਜਿੱਦਾਂ ਕਿ ਮੈਂ ਤੁਹਾਨੂੰ ਦਿਖਾਣੀ ਆ ਆਹ ਸੂਟ ਇੱਕ ਮਿੰਟ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲੇ ਜਿਹੜੇ ਸਾਰੇ ਸੂਟ ਨੇ, ਇਹ ਵਾਲੇ ਸੂਟ ਆਪਾਂ ਰਿਪੀਟ ਤੇ ਫੇਰ ਆਰਡਰ ਲੈਣੇ ਸਟਾਰਟ ਕਰਤੇ। ਜਿੰਨਾ ਵੀ ਭੈਣਾਂ ਨੇ ਆਰਡਰ ਕਰਨਾ, ਤੁਸੀਂ ਕਰ ਸਕਦੇ ਹੋ। ਇਹ ਆਪਣੇ ਕੋਲੇ ਸਿਲਕ ਪਸ਼ਮੀਨੇ ਦੇ ਉੱਪਰ ਵਾਧੂ ਸੂਟ ਰੈਡੀ ਕੀਤੇ ਪਏ ਨੇਗੇ। ਭੁਪਿੰਦਰਾ ਮਿੱਲ ਦਾ ਪਸ਼ਮੀਨਾ ਯੂਜ਼ ਕੀਤਾ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਫੈਂਡੀ ਵਾਲਾ ਤਾਂ ਇਹ ਤੁਹਾਨੂੰ ਕੱਲ੍ਹ ਦਿਖਾਇਆ ਸੀ ਵੀਡੀਓ 'ਚ, ਕਿਉਂਕਿ ਇਹਦੇ ਥ੍ਰੈਡ ਦੀ ਫਿਨਿਸ਼ਿੰਗ ਰਹਿੰਦੀ ਸੀ, ਅੱਜ ਉਹ ਕੀਤੀ ਆ। ਜਿਵੇਂ ਕਿ ਇਹ ਵਾਲਾ ਆ ਗਿਆ ਸਿਲਕ ਪਸ਼ਮੀਨਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ। ਬਾਕੀ ਤੁਸੀਂ ਇਹਦੇ ਵਿੱਚ ਕਲਰ ਕੋਈ ਵੀ ਲੈ ਸਕਦੇ ਹੋ, ਕਲਰ ਮੇਰੇ ਮੈਂਸ਼ਨ ਕੀਤੇ ਹੀ ਹੁੰਦੇ ਨੇ ਜੀ। ਇਸ ਤੋਂ ਇਲਾਵਾ ਜਿੱਦਾਂ ਕਿ ਆਹ ਵਾਲੀ ਭੈਣ ਨੇ ਆਪਣਾ ਫੈਬਰਿਕ ਭੇਜਿਆ ਸੀਗਾ, ਆਪਣਾ ਫੈਬਰਿਕ ਭੇਜ ਕੇ ਸਾਤੋਂ ਬੱਚੀ ਦਾ ਸੂਟ ਰੈਡੀ ਕਰਵਾ ਰਹੇ ਨੇ। ਸਿਰਫ ਉਹਨਾਂ ਦਾ 14 ਕੁ ਇੰਚ ਘੇਰਾ ਗਾ ਤੇ ਆਪਾਂ ਜੇ ਛੋਟੇ ਬੱਚੇ ਦਾ ਸੂਟ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਮੇਰੀ ਭੈਣ ਛੋਟੇ ਬੱਚੇ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ ਜੀ, ਕਿਉਂਕਿ ਇਹਨਾਂ ਦਾ 14 ਇੰਚ ਘੇਰਾ ਸੀਗਾ, ਤਾਂ ਕਰਕੇ ਆਪਾਂ ਨੇ ਜਿਹੜਾ ਮਤਲਬ ਕਿ ਇੰਨੇ ਕੁ ਜਗ੍ਹਾ ਦੇ ਵਿੱਚ ਹੀ ਵਰਕ ਕੀਤਾ। ਉਹਨਾਂ ਨੇ ਫੈਬਰਿਕ ਸੀ ਜਿਹੜਾ ਆਪਣਾ ਖੁਦ ਦਾ ਭੇਜਿਆ ਸੀ। ਉਸ ਤੋਂ ਅਗਲਾ ਸੂਟ ਆ ਗਿਆ, ਇਹ ਭੈਣ ਨੇ ਵੀ ਫੈਬਰਿਕ ਆ ਜਿਹੜਾ ਆਪਣਾ ਖੁਦ ਦਾ ਭੇਜਿਆ ਸੀਗਾ ਤੇ ਇਹਨਾਂ ਦਾ ਜਿਹੜਾ ਘੇਰਾ ਹੈਗਾ ਗਾ, ਇਹਨਾਂ ਦਾ ਘੇਰਾ ਹੈਗਾ ਜੀ 18 ਇੰਚ I think. ਇਹਨਾਂ ਸੂਟ ਵੀ ਰੈਡੀ ਹੋ ਰਿਹਾ ਹੈਗਾ। ਬਾਕੀ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਸਾਡੀ ਦੂਜੀ ਮਸ਼ੀਨ ਤੇ ਲੱਗੇ ਹੋਏ ਸੂਟ ਵੀ ਜ਼ਰੂਰ ਚੈੱਕ ਕਰਵਾਉਣੇ ਆ ਜਿਹੜੇ ਲੱਗੇ ਹੋਏ ਨੇ ਜੀ। ਉਹਨਾਂ ਦਾ ਵਰਕ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਉਹਦੀਆਂ ਸਲੀਵਸ ਲੱਗੀਆਂ ਹੋਈਆਂ ਨੇ। ਅਸੀਂ ਤੁਹਾਨੂੰ ਕੱਲਾ ਸ਼ਰਟ ਦਾ ਫਰੰਟ ਦਿਖਾਵਾਂਗੇ, ਕਿਉਂਕਿ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਆ। ਤੁਹਾਨੂੰ ਇੱਕ ਵਾਰ ਆਪਾਂ ਵਰਕ ਦੀ ਲੁੱਕ ਚੈੱਕ ਕਰਵਾ ਦਈਏ। ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੁੰਦਾ। ਫੈਬਰਿਕ ਵੀ ਇਹ ਨਹੀਂ ਹੈਗਾ ਵੀ ਸਾਡਾ ਕੋਈ ਜਿਹੜਾ ਕਹਿੰਦੇ ਆ ਉਹੀ ਲਗਾਇਆ ਹੁੰਦਾ। ਇੱਕ ਕਹਿੰਦੇ ਨੇ ਨਾ ਰਾਮਟੈਕਸ, ਰਾਮਟੈਕਸ ਦੀ ਵੀਰੇ ਕੰਨੀ ਦੇ ਉੱਪਰ ਮੋਹਰ ਆਉਂਦੀ ਆ, ਕਿਉਂਕਿ ਤੁਸੀਂ ਇੱਥੋਂ ਦੇਖ ਸਕਦੇ ਹੋ ਇਹਨਾਂ ਦੇ ਵੀ ਨਾ ਜਿਹੜਾ ਜਿੱਦਾਂ ਇੱਥੇ ਰਾਮਟੈਕਸ ਲੱਗਿਆ, ਇਹਦੇ ਵਿੱਚ ਵੀ ਅਲੱਗ-ਅਲੱਗ ਪ੍ਰਾਈਸ ਆਉਂਦੇ ਨੇ। ਜਿਹੜਾ ਪ੍ਰਾਈਸ ਦਾ ਅਸਲ ਕਲੀਅਰ ਹੁੰਦਾ ਜਿੱਥੇ ਪਸ਼ਮੀਨਾ ਆਹ ਵਾਲੇ ਚੀਜ਼ ਤੋਂ, ਕਿਉਂਕਿ ਇਹ ਚੀਜ਼ ਦਾ ਨਾਮ ਚੇਂਜ ਹੁੰਦਾ ਰਹਿੰਦਾ ਗਾ ਤੇ ਇਹ ਜਿੱਦਾਂ ਜਿੱਦਾਂ ਇਹਦਾ ਨਾਮ ਚੇਂਜ ਹੁੰਦਾ ਰਹਿੰਦਾ, ਬਾਏ ਰਾਮਟੈਕਸ ਆ ਜਾਂਦਾ, ਉੱਦਾਂ ਉਹਦਾ ਪ੍ਰਾਈਜ਼ ਹੀ ਜਿਹੜਾ ਇਹਦਾ ਅਪ ਡਾਊਨ ਹੁੰਦਾ ਰਹਿੰਦਾ ਜੀ। ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ ਹੋਇਆ। ਥ੍ਰੈਡ ਦੀ ਫਿਨਿਸ਼ਿੰਗ ਵਗੈਰਾ ਕਟਿੰਗ ਕਰਨ ਵਾਲੀ ਇਹਦੀ ਰਹਿੰਦੀ ਹੈ ਜੀ। ਬਹੁਤ ਹੀ ਸੋਹਣਾ ਬਣ ਕੇ ਇਹ ਸ਼ਾਰਟ ਲੈਂਥ ਦੇ ਵਿੱਚ ਸ਼ਰਟ ਮੇਰੀ ਭੈਣ ਨੇ ਕਰਵਾਈ ਆ ਤੇ ਬਹੁਤ ਹੀ ਸੋਹਣੀ ਜਿਹੜੀ ਰੈਡੀ ਹੋਈ ਹੈਗੀ। ਅਗਰ ਤੁਸੀਂ ਵੀ ਸਾਡੇ ਕੋਲੋਂ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ, ਮੈਂ ਨੰਬਰ ਮੈਂਸ਼ਨ ਕਰ ਹੀ ਦੇਵਾਂਗੀ ਜੀ, ਤੁਸੀਂ ਸਾਡੇ ਨੰਬਰ ਤੇ ਸਾਡੇ ਨਾਲ ਕੰਟੈਕਟ ਆ ਜਿਹੜਾ ਕਰ ਸਕਦੇ ਹੋਗੇ। ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਭੈਣੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਅਗਰ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ, ਜਿਹੜੀ ਕਿ ਇਹ computerised ਮਸ਼ੀਨਾਂ ਨੇ ਜਾਂ ਉਹਨਾਂ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਉਹਨਾਂ ਬਾਰੇ ਕੋਈ ਵੀ ਇਨਕੁਆਇਰੀ ਹੈ ਕਿਸੇ ਵੀ ਭੈਣ ਦੀ। ਤੇ ਇੱਕ ਆਪਾਂ ਨੂੰ ਨਾ ਕੰਮ ਲਈ ਕੁੜੀ ਦੀ ਲੋੜ ਹੈਗੀ। ਅਗਰ ਕੋਈ ਲੋਕਲ ਇੰਟਰਸਟਿਡ ਹੈ ਹਨਾ ਬਰਨਾਲੇ ਦਾ, ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਸਕਦਾ ਜੀ। ਐਂਡ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਐਂਡ ਸ਼ੇਅਰ ਕਰਕੇ ਮੇਰੇ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।